ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਦਾਂ ਜੀ, ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਪੰਜਾਬ ਦੇ ਵਿੱਚ ਸਰਪੰਚੀ ਦੀਆਂ ਜਿਹੜੀਆਂ ਇਲੈਕਸ਼ਨਸ ਨੇ ਨਾ, ਉਹ ਇਸ ਵੇਲੇ ਪੂਰੀ ਸਿਖਰ ਤੇ ਚੱਲਦੀਆਂ ਪਈਆਂ। ਤੇ ਤੁਸੀਂ ਵੀ ਬਹੁਤ ਸਾਰੇ ਜਿਹੜੇ ਮੇਰੇ ਫਰੈਂਡ ਲਿਸਟ ਵਿੱਚ ਹੈਗੇ ਹੋ, ਬਹੁਤ ਸਾਰੇ ਲੋਕ ਪੰਜਾਬ ਤੋਂ ਬਾਹਰ ਹੋਰਨਾਂ ਮੁਲਕਾਂ ਦੇ ਵਿੱਚ ਰਹਿੰਦੇ ਹੋਵੋਗੇ। ਮੈਂ ਵੀ ਕੈਨੇਡਾ ਵਿੱਚ ਰਹਿ ਰਿਹਾ, ਪਰ ਜਦੋਂ ਪੰਜਾਬ ਦੇ ਹਾਲਾਤ ਵੇਖੀਦੇ ਆ ਨਾ ਤੇ ਮਨ ਨੂੰ ਡਰ ਬੜਾ ਆਉਂਦਾ ਹੁੰਦਾ ਕਿ ਪੰਜਾਬ ਦਾ ਬਣਦਾ ਕੀ ਪਿਆ ਆ। ਪਰ ਦੂਜੇ ਪਾਸੇ ਮੈਂ ਕਦੀ-ਕਦੀ ਇੰਜ ਸੋਚਦਾ ਹੁੰਦਾ ਕਿ ਜੇ ਪੰਜਾਬ ਦੇ ਹਾਲਾਤ ਸੁਧਾਰਨੇ ਹੋਣ ਨਾ, ਤੇ ਸਾਨੂੰ ਆਪਣੇ ਘਰਾਂ ਤੋਂ ਸ਼ੁਰੂਆਤ ਕਰਨੀ ਪਏਗੀ। ਤੇ ਘਰ ਜਿਹੜੇ ਨੇ ਉਹ ਸਾਡੇ ਪੰਜਾਬ ਦੇ ਪਿੰਡਾਂ ਵਿੱਚ ਅਸੀਂ ਵਸਦੇ ਹਾਂ। ਪੰਜਾਬ ਦਾ ਪਿੰਡ ਜਿਹੜੇ ਨੇ ਨਾ, ਪਿੰਡਾਂ ਦੇ ਵਿੱਚੋਂ ਪੰਜਾਬ ਜਿਹੜਾ ਉਹ ਵਸਦਾ ਹੈ। ਤੇ ਪੰਜਾਬ ਨੂੰ ਜੇ ਸਮਝਣਾ ਹੋਵੇ ਤੇ ਪਿੰਡਾਂ ਦੇ ਵਿੱਚ ਜਾਣਾ ਪਵੇਗਾ। ਤੇ ਪਿੰਡਾਂ ਦੀ ਜੇ ਗੱਲ ਕਰੀਏ ਤੇ ਮੇਰਾ ਨਹੀਂ ਖਿਆਲ ਕਿ ਕੋਈ ਪੰਜਾਬ ਦਾ ਇਹੋ ਜਿਹਾ ਪਿੰਡ ਹੋਵੇ ਜਿਹਦੇ ਪਿੰਡ ਚੋਂ ਕੋਈ ਬੰਦਾ ਇਸ ਵੇਲੇ ਬਾਹਰਲੇ ਮੁਲਕਾਂ ਦੇ ਵਿੱਚ ਨਾ ਹੋਵੇ। ਤੇ ਜੇ ਗੱਲ ਇਕੱਲੀ ਕੈਨੇਡਾ ਦੀ ਕਰੀਏ ਤੇ ਕੈਨੇਡਾ ਦੇ ਵਿੱਚ ਤੇ ਆਪਾਂ ਦੇਖੀਏ ਵੀ ਕਿੰਨੇ ਇੰਟਰਨੈਸ਼ਨਲ ਸਟੂਡੈਂਟ ਆਏ ਹੋਏ ਆ। ਤੇ ਇੱਥੇ ਆ ਕੇ ਅਸੀਂ ਇੱਥੇ ਦੇ ਸਿਸਟਮ ਨੂੰ ਬਹੁਤ ਜ਼ਿਆਦਾ ਅਸੀਂ ਸਲਾਹੁੰਦੇ ਵੀ ਆ ਵੀ ਕੈਨੇਡਾ ਦੇ ਵਿੱਚ ਜੀ ਜਾਂ ਹੋਰਨਾਂ ਮੁਲਕਾਂ ਦੇ ਵਿੱਚ ਵੀ, ਵੀ ਉੱਥੇ ਦਾ ਸਿਸਟਮ ਬੜਾ ਵਧੀਆ ਜੀ। ਅਸੀਂ ਸਿਸਟਮ ਦੇ ਕਰਕੇ ਤੇ ਬੇਸਿਕਲੀ ਉੱਥੋਂ ਭੱਜਦੇ ਆ ਵੀ ਉੱਥੇ ਜੀ ਸਿਸਟਮ ਬਹੁਤ ਮਾੜਾ ਹੈ, ਕਰਪਸ਼ਨ ਆ, ਮਾੜੇ ਹਾਲਾਤ ਆ, ਉੱਥੇ ਬੰਦੇ ਨੂੰ ਬੰਦਾ ਨਹੀਂ ਜਾਣਦੇ ਹੈਗੇ, ਕੋਈ ਕੰਮ ਤੁਸੀਂ ਕਰਾਉਣਾ ਹੋਵੇ ਤੇ ਤੁਹਾਨੂੰ ਰਿਸ਼ਵਤ ਦੇਣੀ ਪੈਂਦੀ ਆ, ਕਿਸੇ ਦੀ ਕੋਈ ਇੱਜ਼ਤ ਨਹੀਂ ਕਿ ਕੋਈ ਵੱਡਾ ਹੈ, ਕੋਈ ਛੋਟਾ ਹੈ, ਕਿਸੇ ਦਾ ਕੋਈ ਖਿਆਲ ਨਹੀਂ ਕੀਤਾ ਜਾਂਦਾ। ਤੇ ਇਸੇ ਕਰਕੇ ਅਸੀਂ ਇੱਥੇ ਆਉਂਦੇ ਆ ਤੇ ਇੱਥੇ ਆ ਕੇ ਵੀ ਅਸੀਂ ਇਹਨਾਂ ਚੀਜ਼ਾਂ ਦੇ ਗੁਣ ਗਾਉਂਦੇ ਰਹਿੰਦੇ ਆ ਜੀ ਵੀ ਕੈਨੇਡਾ ਦੇ ਵਿੱਚ ਆਹ ਆ ਜਾਂ ਯੂਰਪ ਦੇ ਵਿੱਚ ਆਹ ਆ, ਆਹ ਚੀਜ਼ ਸਾਡੀ ਪੰਜਾਬ ਨਾਲੋਂ ਬਿਹਤਰ ਆ, ਆਹ ਸਿਸਟਮ ਇੱਥੇ ਬਿਹਤਰ ਹੈ, ਟਰਾਂਸਪੋਰਟੇਸ਼ਨ ਬਿਹਤਰ ਆ, ਸਾਨੂੰ ਹਵਾ ਪਾਣੀ ਸਾਫ਼ ਮਿਲਦਾ ਆ। ਇਹ ਸਾਰੀਆਂ ਚੀਜ਼ਾਂ ਆਪਾਂ ਦੇਖਦੇ ਆ ਨਾ। ਪਰ ਇੱਕ ਗੱਲ ਸਮਝਣ ਵਾਲੀ ਹੈ ਕਿ ਇਹ ਸਾਰੀਆਂ ਚੀਜ਼ਾਂ ਦਾ ਹੱਲ ਅਸੀਂ ਸਾਰੇ ਜਾਣੇ ਰਲ ਕੇ ਕਰ ਸਕਦੇ ਹਾਂ, ਘਰ ਪਰਤੀ ਕਰ ਸਕਦੇ ਹਾਂ, ਜੇ ਅਸੀਂ ਇੰਨੀ ਗੱਲ ਸਮਝ ਲਈਏ ਕਿ ਅਸੀਂ ਇੱਥੋਂ ਦੇ ਸਿਸਟਮ ਨੂੰ ਪੰਜਾਬ ਵਿੱਚ ਜਾ ਕੇ ਪੇਸਟ ਕਰਨਾ ਆ, ਕਾਪੀ ਤੇ ਪੇਸਟ ਕਰਨਾ ਆ। ਤੇ ਸਿਸਟਮ ਪੇਸਟ ਕਰਨ ਵਾਸਤੇ ਸਾਨੂੰ ਚੇਂਜ ਲਿਆਉਣੀ ਪਊਗੀ ਤੇ ਚੇਂਜ ਲਿਆਉਣ ਵਾਸਤੇ ਸਾਨੂੰ ਆਪਦੇ ਚੰਗੇ ਜਿਹੜੇ ਨੁਮਾਇੰਦੇ ਨੇ ਉਹ ਚੁਣਨੇ ਪੈਣਗੇ। ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਕੋਈ ਬਹੁਤੇ ਮੁੱਦੇ ਨਹੀਂ ਹੈਗੇ। ਇਹਨਾਂ ਮੁੱਦਿਆਂ ਜੇ ਆਪਾਂ ਗੱਲ ਕਰੀਏ ਪੰਜਾਬ 'ਚ ਇਸ ਵੇਲੇ ਮੁੱਦੇ ਕਿਹੜੇ ਹੈਗੇ ਨੇ, ਮੁੱਦੇ ਬਹੁਤ ਸਾਰੇ। ਜੇ ਆਪਾਂ ਗੱਲ ਕਰੀਏ ਨਸ਼ੇ ਦਾ ਮੁੱਦਾ ਹੈਗਾ ਉੱਥੇ, ਹਵਾ ਪਾਣੀ ਦਾ ਮੁੱਦਾ, ਪੋਲਿਊਸ਼ਨ ਦਾ ਮੁੱਦਾ ਹੈਗਾ ਆ, ਪਿੰਡਾਂ ਦੇ ਵਿੱਚ ਪਾਣੀ ਦੇ ਛੱਪੜ ਜਿਹੜੇ ਨੇ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਦੇ ਫਿਲਟਰੇਸ਼ਨ ਸਿਸਟਮ ਲਾਉਣੇ ਆ ਜਾਂ ਉਹਨਾਂ ਦੇ ਵਿੱਚੋਂ ਇਰੀਗੇਸ਼ਨ ਸਿਸਟਮ ਨੂੰ ਅੱਗੇ ਇੰਪਰੂਵ ਕਰਨਾ ਹੈਗਾ ਆ। ਨਾਲੀਆਂ ਗੰਦੀਆਂ, ਸੀਵਰੇਜ ਬੈਕ ਮਾਰਦੇ ਪਏ ਨੇ, ਰੂੜੀਆਂ ਥਾਂ ਥਾਂ ਲੱਗੀਆਂ ਪਈਆਂ ਨੇ, ਲੋਕਾਂ ਨੇ ਸ਼ਾਮਲਾਟਾਂ ਦੇ ਕਬਜ਼ੇ ਕਰ ਲਏ ਨੇ, ਬੁਰੇ ਹਾਲ ਹੈਗੇ ਨੇ। ਇਹ ਚੀਜ਼ਾਂ ਜੇ ਅਸੀਂ ਫਿਕਸ ਕਰਨੀਆਂ ਤਾਂ ਸਾਨੂੰ ਆਪਦੇ ਨੁਮਾਇੰਦੇ ਚੁਣਨੇ, ਚੰਗੇ ਚੁਣਨੇ ਪੈਣਗੇ। ਤੇ ਇਹਨਾਂ ਚੰਗੇ ਨੁਮਾਇੰਦਿਆਂ ਨੂੰ ਚੁਣਨ ਵਾਸਤੇ ਅਸੀਂ ਜਿਹੜੇ ਬਾਹਰ ਬੈਠੇ ਹਾਂ, ਕੀ ਅਸੀਂ ਲੋਕ ਆਪਦੇ ਪਿੰਡ ਵਾਲਿਆਂ ਨੂੰ ਜਾਂ ਆਪਦੇ ਪਰਿਵਾਰ ਨੂੰ, ਆਪਦੇ ਜੀਆਂ ਨੂੰ ਇਹ ਇੰਨੀ ਜ਼ਿਆਦਾ ਅਸੀਂ ਇਹ ਨਹੀਂ ਸਮਝਾ ਸਕਦੇ ਵੀ ਤੁਸੀਂ ਕੋਈ ਚੰਗਾ ਨੁਮਾਇੰਦਾ ਚੁਣ ਲਿਓ ਜੇ? ਜਿੱਦਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ ਨਵਾਂ ਕੰਮ ਸ਼ੁਰੂ ਹੋਇਆ, ਜਿਵੇਂ ਕਿ ਮੈਂ ਵੀ ਸਵੇਰੇ ਅੱਜ ਕਿਤੇ ਖਬਰ ਸੁਣ ਰਿਹਾ ਸੀ, ਕਿਸੇ ਪਿੰਡ ਦੇ ਵਿੱਚ ਕਿਸੇ ਨੇ 2 ਕਰੋੜ ਰੁਪਈਆ ਦਿੱਤਾ ਤੇ ਉਹ 2 ਕਰੋੜ ਰੁਪਈਆ ਦੇ ਕੇ ਤੇ ਸਰਬਸੰਮਤੀ ਨਾਲ ਸਰਪੰਚ ਬਣ ਗਿਆ। ਜੇ ਇੱਕ ਪਹਿਲੂ ਦੇਖੀਏ ਤੇ ਚੰਗੀ ਗੱਲ ਆ ਵੀ ਉਹਨੇ ਪੈਸਾ ਪਿੰਡ ਨੂੰ ਦੇ ਦਿੱਤਾ, ਪਰ ਦੂਜਾ ਪਹਿਲੂ ਵੇਖੀਏ ਤੇ ਇੱਕ ਮਾੜਾ ਚੱਲਣ ਸ਼ੁਰੂ ਹੋ ਗਿਆ। ਕੱਲ੍ਹ ਨੂੰ ਕੋਈ ਐਮਐਲਏ ਵੀ ਸ਼ਾਇਦ ਇਦਾਂ ਦਾ ਕੱਲ੍ਹ ਨੂੰ ਬਣ ਜਾਵੇ, ਕੋਈ ਸਰਕਾਰ ਆਪਦਾ ਕਾਨੂੰਨ ਹੀ ਬਦਲ ਦੇਵੇ ਵੀ ਹਾਂ, ਕੋਈ ਇੰਨੇ ਕਰੋੜ ਦਊਗਾ ਤੇ ਐਮਐਲਏ ਬਣ ਜਾਊਗਾ ਤੇ ਆਪਦੀਆਂ ਚੰਮ ਦੀ ਜੁੱਤੀਆਂ ਜਿੱਦਾਂ ਜੀ ਕਰੂਗਾ ਉਦਾਂ ਚਲਾਊਗਾ ਉਹ। ਇਹ ਚੀਜ਼ਾਂ ਬਹੁਤ ਜ਼ਿਆਦਾ ਖਤਰਨਾਕ ਨੇ ਜੇ ਇਸ ਤਰੀਕੇ ਨਾਲ ਇਸ ਵੇਲੇ ਪੰਜਾਬ 'ਚ ਹੋ ਰਹੀਆਂ ਨੇ। ਤੇ ਦੂਸਰੀ ਚੀਜ਼ ਆ ਕਿ ਜਿਹੜੇ ਅਸੀਂ ਬਾਹਰ ਬੈਠੇ ਲੋਕ ਆ ਨਾ, ਕਮ ਸੋ ਕਮ ਘਰ ਪ੍ਰਤੀ ਆਪਦੀ ਇੰਨੀ ਜ਼ਿੰਮੇਵਾਰੀ ਨਿਭਾਈਏ ਵੀ ਆਪਦੇ ਪਰਿਵਾਰ ਦੇ ਜੀਆਂ ਨੂੰ ਕਹੀਏ ਵੀ ਜਿਹੜਾ ਚੰਗਾ ਬੰਦਾ ਭਈ ਉਹਨੂੰ ਖੜਿਆ ਕਰੋ ਤੇ ਉਹਦੀ ਤੁਸੀਂ ਇਮਦਾਦ ਕਰੋ, ਉਹਨੂੰ ਤੁਸੀਂ ਵੋਟ ਪਾਓ ਤਾਂ ਜੋ ਸਾਡੇ ਪਿੰਡਾਂ ਦੇ ਹਾਲਾਤ ਸੁਧਰ ਸਕਣ। ਮੈਂ ਕਿਸੇ ਹੋਰ ਦੀ ਐਗਜ਼ਾਮਪਲ ਨਹੀਂ ਦਊਂਗਾ, ਮੈਨੂੰ ਤਾਂ ਮੇਰੇ ਆਪ ਦੇ ਪਿੰਡ ਦਾ ਪਤਾ ਕਿ ਕਿੰਨੇ ਮਾੜੇ ਹਾਲਾਤ ਨੇ। ਮੇਰਾ ਆਪ ਦਾ ਪਿੰਡ ਪੰਜਾਬ ਦਾ ਤੀਜਾ ਸਭ ਤੋਂ ਵੱਡਾ ਪਿੰਡ ਆ, ਜਿਹਦੀ ਸਭ ਤੋਂ ਵੱਧ ਪੰਚਾਇਤ ਦੀ ਜ਼ਮੀਨ ਆ। ਤੇ ਸਾਡੇ ਆਪ ਦੇ ਪਿੰਡ ਦੇ ਵਿੱਚ ਜਾਂ ਸਾਡੇ ਹਲਕੇ ਦੇ ਵਿੱਚ ਜਿਹੜਾ ਵੀ ਕੋਈ ਬੀਡੀਓ ਲੱਗਦਾ, ਪੰਚਾਇਤ ਸੈਕਟਰੀ ਲੱਗਦਾ ਜਾਂ ਸਰਪੰਚ ਪੰਚ ਜਿੰਨੇ ਵੀ ਬਣਦੇ ਹੈਗੇ ਨੇ, ਮੈਂ ਤੇ ਇਹਨਾਂ ਸਾਰਿਆਂ ਦੇ ਕੋਠੀਆਂ ਪੈਂਦੀਆਂ ਵੇਖੀਆਂ ਨੇ। ਕੋਈ ਇਹੋ ਜਿਹੇ ਹਾਲਾਤ ਕਈ ਕਈ ਜਿਹੜੇ ਸਰਪੰਚ ਸਾਡੇ ਪਿਛਲੇ ਮੈਂ ਕਹਿ ਲਈਏ ਵੀ 15 ਕੁ ਸਾਲਾਂ ਦੇ ਵਿੱਚ ਪਿੱਛੇ ਚੱਲ ਜਾਈਏ ਨਾ, ਤੇ ਜਿਹੜਾ ਵੀ ਸਰਪੰਚ ਸਾਡੇ ਪਿੰਡ ਦਾ ਬਣਿਆ, ਉਹ ਸਰਪੰਚ ਦੇ ਪੱਲੇ ਕੱਖ ਨਹੀਂ ਸੀ ਹੁੰਦਾ। ਕੋਈ ਉਹਨਾਂ ਦੇ ਕੋਲ ਆਮਦਨ ਦਾ ਸਾਧਨ ਨਹੀਂ ਸੀ ਹੁੰਦਾ, ਕੋਈ ਉਹਨਾਂ ਦੇ ਕੋਲ ਕੋਈ ਜ਼ਮੀਨ ਜਾਇਦਾਦ ਨਹੀਂ ਸੀ ਹੁੰਦੀ, ਪਰ ਸਾਰਿਆਂ ਦੀਆਂ ਇਸ ਵੇਲੇ ਕੋਠੀਆਂ ਪੈ ਚੁੱਕੀਆਂ ਨੇ। ਆ ਪਿੱਛੇ ਜਿਹੜਾ ਸਾਡੇ ਪਿੰਡ ਦਾ ਸਰਪੰਚ ਸੀਗਾ, ਉਹ ਰਾਖਵੇਂ ਕੋਟੇ ਦੇ ਵਿੱਚੋਂ ਸੀ, ਐਸਸੀ ਬਰਾਦਰੀ ਵਿੱਚੋਂ ਸੀ। ਤੇ ਜਿਸ ਦਿਨ ਉਹ ਉਸ ਸਰਪੰਚ ਨੇ ਆਪਦੀ ਇਲੈਕਸ਼ਨ ਵਾਸਤੇ ਕਾਗਜ਼ ਦਾਖਲ ਕੀਤੇ ਸੀਗੇ, ਉਸ ਦਿਨ ਉਹਦਾ ਜਿਹੜਾ ਘਰ ਸੀਗਾ ਸਰਪੰਚ ਦਾ, ਉਹ ਸੜਕ ਤੋਂ ਕੋਈ 4 ਫੁੱਟ ਨੀਵਾਂ ਸੀ। ਉਹਦੇ ਘਰ ਦਾ ਪਾਣੀ ਘਰੋਂ ਬਾਹਰ ਨਹੀਂ ਸੀ ਨਿਕਲਦਾ। ਹਾਂ, ਇਹ ਮਾੜੀ ਗੱਲ ਸੀ ਵੀ ਉਹਦੇ ਘਰ ਦਾ ਪਾਣੀ ਬਾਹਰ ਨਹੀਂ ਸੀ ਨਿਕਲਦਾ, ਨਿਕਲਣਾ ਚਾਹੀਦਾ ਆ ਕਿਉਂਕਿ ਉਹ ਵੀ ਇਸ ਪਿੰਡ ਦਾ ਵਾਸੀ ਹੈ। ਪਰ ਹੈਰਾਨੀ ਦੀ ਗੱਲ ਇਹ ਸੀਗੀ ਕਿ ਕੋਈ ਵੀ ਆਮਦਨ ਦਾ ਸਾਧਨ ਨਾ ਹੁੰਦਿਆਂ ਹੋਇਆਂ ਵੀ ਜਦੋਂ ਨਵੀਂ ਪੰਚਾਇਤ ਬਣੀ ਆ ਤੇ ਉਸ ਸਰਪੰਚ ਦੀ ਵੀ ਇੱਕ ਵੱਡੀ ਕੋਠੀ ਪੈਂਦੀ ਜਿਹੜੀ ਸੜਕ ਤੋਂ ਫਿਰ 4-5 ਫੁੱਟ ਉੱਚੀ ਹੁੰਦੀ ਆ। ਔਰ ਪੈਸਾ ਕਿੱਥੋਂ ਆਇਆ, ਕੋਈ ਨਹੀਂ ਸਵਾਲ ਪੁੱਛਦਾ, ਕੋਈ ਇੰਨੀ ਗੱਲ ਪੁੱਛਣ ਦੀ ਹਿੰਮਤ ਨਹੀਂ ਰੱਖਦਾ ਪੈਸਾ ਕਿੱਥੋਂ ਆਇਆ, ਕਿਉਂਕਿ ਨਾ ਤੇ ਕੋਈ ਆਮਦਨ ਦਾ ਸਾਧਨ ਆ, ਨਾ ਕੋਈ ਜ਼ਮੀਨ ਜਾਇਦਾਦ ਆ, ਫਿਰ ਪੈਸਾ ਕਿੱਥੋਂ ਆਇਆ, ਕੋਠੀਆਂ ਕਿੱਥੋਂ ਪੈ ਗਈਆਂ। ਇਹਦੇ ਤੋਂ ਪਹਿਲਾਂ ਸਾਡੇ ਪਿੰਡ ਦਾ ਇੱਕ ਸਰਪੰਚ ਸੀਗਾ, ਉਹ ਮਾੜੇ ਮੋਟੇ ਕੋਈ ਰੌਲਾ ਰੂਲਾ ਲਾਉਂਦਾ ਹੁੰਦਾ ਸੀ, ਕੋਈ ਪਾਠੀ ਦਾ ਕੰਮ ਕਰਦਾ ਸੀਗਾ, ਫਿਰ ਉਹ ਨਸ਼ੇ ਨੁਸ਼ੇ ਵਿੱਚ ਕਰਨ ਲੱਗ ਗਿਆ, ਕਈ ਕੁਛ ਉਹ ਡਰਾਮੇ ਕਰਦਾ ਰਿਹਾ। ਉਹਨੇ ਵੀ ਆਪਦੀ ਵੱਡੀ ਸਾਰੀ ਕੋਠੀ ਪਾ ਲਈ। ਕਿੱਥੋਂ ਪੈਸਾ ਆਇਆ? ਇਹ ਪੈਸਾ ਕੱਲਾ ਇਹ ਨਹੀਂ ਗਾ ਵੀ ਮੇਰੇ ਘਰੋਂ ਗਿਆ, ਤੁਹਾਡਾ ਸਾਡਾ ਸਾਰਿਆਂ ਦਾ ਹੀ ਆ। ਸਰਕਾਰ ਦਾ ਪੈਸਾ ਜੇ ਆਉਂਦਾ ਆ ਤੇ ਜੇ ਉਹ ਚੰਗੀ ਥਾਂ ਨਹੀਂ ਲੱਗਦਾ ਤੇ ਉਹ ਇਹ ਲੋਕ ਉਜਾੜਦੇ ਨੇ ਰੱਜ ਕੇ। ਇਹਨਾਂ ਦਾ ਇੱਕ ਆਪ ਦਾ ਨੈਕਸਸ ਤੇ ਗੈਂਗ ਬਣਿਆ ਹੋਇਆ ਆ। ਤੇ ਅਸੀਂ ਕਿਉਂ ਨਹੀਂ ਇਹਨਾਂ ਚੀਜ਼ਾਂ ਉੱਤੇ ਹੱਲ ਕਰ ਸਕਦੇ? ਅਸੀਂ ਬਾਹਰ ਬੈਠੇ ਲੋਕ ਇਹਨਾਂ ਚੀਜ਼ਾਂ ਨੂੰ ਬਹੁਤ ਵਧੀਆ ਹੱਲ ਕਰ ਸਕਦੇ ਹਾਂ। ਔਰ ਇਹ ਇਕੱਲੀ ਮੇਰੇ ਪਿੰਡ ਦੀ ਕਹਾਣੀ ਨਹੀਂ ਹੈਗੀ, ਮੈਂ ਤੇ ਆਪਦੇ ਲਾਗੇ ਚਾਗੇ ਜਿੰਨੇ ਵੀ ਪਿੰਡ ਵੇ ਨਾ, ਸਾਰੇ ਪਿੰਡਾਂ 'ਚ ਇਹੀ ਹਾਲ ਆ। ਸ਼ਾਮਲਾਟਾਂ ਲੋਕਾਂ ਨੇ ਵੱਲ ਲਈਆਂ ਨੇ, ਪਰ ਜਿਹੜਾ ਨਾਲੀਆਂ ਦਾ ਪਾਣੀ ਹੈ, ਜਿਹੜਾ ਸਾਡਾ ਵੇਸਟ ਵਾਟਰ ਹੈਗਾ, ਛੱਪੜ ਨਾ ਹੋਣ ਕਰਕੇ ਸੜਕਾਂ ਤੇ ਪੈਂਦੇ ਆ।
ਸੀਵਰ ਸਿਸਟਮ ਜਿਹੜਾ ਹੈ ਉਹਦੀ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕਿਤੋਂ ਕੂੜੇ ਕਰਕਟ ਨੂੰ ਚੱਕਣ ਦਾ ਘਰਾਂ ਦੇ ਵਿੱਚੋਂ ਪ੍ਰਬੰਧ ਨਹੀਂ ਹੈਗਾ। ਪੜ੍ਹਾਈ ਲਿਖਾਈ ਦੀ ਤੇ ਗੱਲ ਹੀ ਦੂਰ ਦੀ ਹੈਗੀ ਆ, ਕੋਈ ਸਕੂਲਾਂ ਦੇ ਵਿੱਚ ਕੋਈ ਪੜ੍ਹਦਾ ਨਹੀਂ ਇਸ ਵੇਲੇ ਹੈਗਾ, ਜਿੰਨੇ ਸਰਕਾਰੀ ਸਕੂਲ ਨੇ ਉਹ ਵੀ ਖਾਲੀ ਪਏ ਨੇ। ਤੇ ਜਿਹੜੇ ਸਰਕਾਰੀ ਸਕੂਲ, ਜੇ ਮੈਂ ਆਪਦੇ ਪਿੰਡ ਦੀ ਵੀ ਗੱਲ ਕਰਾਂ ਤਾਂ ਜਿਹੜਾ ਟੀਚਰ ਸਾਡੇ ਪਿੰਡ ਚੋਂ ਰਿਟਾਇਰ ਹੋ ਗਿਆ, ਵੈਕੈਂਸੀ ਖਾਲੀ ਹੋ ਗਈ, ਉਹ ਦੁਬਾਰਾ ਕਦੀ ਵੈਕੈਂਸੀ ਭਰੀ ਹੀ ਨਹੀਂ ਗਈ। ਇਹੋ ਜਿਹੇ ਹਾਲਾਤ ਨੇ ਸਾਡੇ ਪਿੰਡਾਂ ਦੇ ਵਿੱਚ। ਤੇ ਮੈਂ ਸਾਡੇ ਪਿੰਡ ਦੇ ਵਿੱਚ ਇੱਕ ਡਿਸਪੈਂਸਰੀ ਬਣੀ ਸੀਗੀ, ਪਾਣੀ ਡੰਗਰ ਡਾਕਟਰ ਵਾਲੀ। ਉਸ ਡਿਸਪੈਂਸਰੀ ਨੂੰ ਬਣਨ ਤੋਂ ਬਾਅਦ ਉਹਨੂੰ ਬਣੀ ਨੂੰ ਮੇਰੇ ਖਿਆਲ 20 ਸਾਲ ਹੋ ਗਏ ਆ, ਉੱਥੇ ਡਾਕਟਰ ਹੀ ਨਸੀਬ ਨਹੀਂ ਹੋਇਆ ਉਹਨੂੰ। ਉਦਾਂ ਦੀ ਉਦਾਂ ਹੀ ਉਹ ਢਹਿ ਢੇਰੀ ਹੋ ਗਈ। ਤੇ ਕਿਸੇ ਪੰਚਾਇਤ ਦੇ ਕੋਲ ਇੰਨਾ ਮਾਦਾ ਹੀ ਹੈ ਨਹੀਂ ਗਾ ਕਿ ਉੱਥੇ ਕੋਈ ਡਿਸਪੈਂਸਰੀ ਲੈ ਕੇ ਆਉਂਦੇ, ਕੋਈ ਡਾਕਟਰ ਲਿਆਉਣ ਦੀ ਚਾਰਾਜੋਈ ਕਰਦੇ। ਔਰ ਹੋਰ ਤੇ ਹੋਰ, ਮੈਂ ਤੇ ਆਪਦੇ ਪਿਛਲੇ ਜਿੰਨਾ ਚਿਰ ਮੈਂ ਪੰਜਾਬ 'ਚ ਰਿਹਾ, ਮੈਂ ਤੇ ਕਈ ਇਹੋ ਜਿਹੇ ਡਰਾਮੇ ਵੇਖੇ ਨੇ। ਪੰਜਾਬ ਦੇ ਵਿੱਚ ਪਾਣੀ ਦੀ ਸਪਲਾਈ ਦਾ ਬਹੁਤ ਵੱਡਾ ਮੁੱਦਾ ਹੈ, ਗੰਦੇ ਪਾਣੀ ਦੇ, ਕਿਉਂਕਿ ਹੇਠਲਾ ਪਾਣੀ ਪੋਲਿਊਟਡ ਹੋ ਚੁੱਕਾ, ਬਹੁਤ ਡੂੰਘੇ ਬੋਰ ਕਰਨੇ ਪੈਂਦੇ ਆ। ਹੁਣ ਜਿਹੜਾ ਆਮ ਗਰੀਬ ਤਬਕਾ ਹੈਗਾ ਉਹ ਇੰਨੇ ਪੈਸੇ ਖਰਚ ਕੇ ਉਹ ਨਹੀਂ ਬੋਰ ਕਰਾ ਸਕਦਾ ਹੈਗਾ। ਤਾਂ ਮੈਂ ਤਾਂ ਸਾਡੇ ਪਿੰਡ ਜਿਹੜੀ ਸਰਕਾਰੀ ਟੈਂਕੀ ਬਣੀ ਸੀ, ਉਹ ਟੈਂਕੀ ਦੇ ਵਿੱਚ ਵੀ ਧਾਂਦਲੀਆਂ ਹੁੰਦੀਆਂ ਸਾਹਮਣੇ ਆਪਦੀ ਅੱਖੀਂ ਵੇਖੀਆਂ ਸੀਗੀਆਂ। ਹੋਰ ਤੇ ਹੋਰ ਸਾਡੇ ਪਿੰਡ 'ਚ ਨਾਲੀ ਬਣਦੀ ਹੁੰਦੀ ਸੀਗੀ, ਤਾਂ ਮੈਂ ਇੱਕ ਦਿਨ ਉਹ ਨਾਲੀ ਬਣਦੀ ਤੇ ਮਿਸਤਰੀ ਕੋਲ ਖਲੋ ਗਿਆ। ਉਹ ਮੈਂ ਕਿਹਾ ਵੀ ਕਿੰਨੇ ਦਾ, ਕਿਹੜਾ ਕਿੰਨਾ ਸੀਮਟ ਰੇਤਾ ਕਿੰਨੀ ਲਾਉਂਦੇ ਪਏ ਹੋ? ਤੇ ਮੈਨੂੰ ਕਹਿੰਦਾ 6 ਇੱਕ ਦਾ। ਤੇ ਮੈਂ ਕਿਹਾ ਵੀ ਇਹ ਤੇ ਰੇਤਾ ਹੀ ਲਾਉਂਦੇ ਪਏ, ਲਾਉਂਦੇ ਕੀ ਪਏ ਹੋ ਤੁਸੀਂ ਫਿਰ? ਨਾਲੀਆਂ 6 ਇੱਕ ਨਾਲ ਨਾਲੀ ਖਲੋਂਦੀ ਹੁੰਦੀ ਕਦੇ? ਤੁਸੀਂ ਆਪ ਸੋਚੋ ਹੁਣ ਵੀ ਉੱਥੇ ਕਾਗਜ਼ਾਂ ਦੇ ਵਿੱਚ ਸੀਮਟ ਲੱਗ ਗਿਆ, ਕਿਉਂਕਿ ਸੀਮਟ ਦੇ ਵਿੱਚ ਤੇ ਹੁਣ ਰੇਤ ਰਲ ਗਈ, ਹੁਣ ਕਿਸੇ ਨੂੰ ਕੀ ਪਤਾ। ਤੇ ਮੈਂ ਤੇ ਨਾਲੀਆਂ ਰੁੜਦੀਆਂ ਵੇਖੀਆਂ ਵੀ ਨਾਲੀਆਂ ਦੇ ਵਿੱਚੋਂ ਮੀਂਹ ਦਾ ਪਾਣੀ ਆਉਂਦਾ ਤੇ ਉਹ ਆਪ ਹੀ ਰੇਤ ਖੁਰ ਖੁਰ ਕੇ ਗਾਂਹ ਨਿਕਲ ਜਾਂਦੀ ਹੈ। ਇਹੋ ਜਿਹੇ ਦੇ ਹਾਲਾਤ ਨੇ। ਇਹ ਹਾਲਾਤਾਂ ਨੂੰ ਅਸੀਂ ਜੇ ਆਪਦੇ ਪਿੰਡ ਸੁਧਾਰ ਲਈਏ ਨਾ, ਤੇ ਸਾਡਾ ਪੰਜਾਬ ਜਿਹੜਾ ਨਾ ਉਹ ਵਾਕਈ ਰਹਿਣ ਯੋਗ ਹੋ ਜਾਊਗਾ। ਅਸੀਂ ਪੰਜਾਬ ਦੇ ਵਿੱਚ ਜਾ ਕੇ ਕਹਿ ਸਕਦੇ ਹਾਂ, ਬਹੁਤ ਸਾਰੇ ਉਹ ਲੋਕ ਮੈਂ ਕਹਾਂ ਕਿਸਮਤ ਵਾਲੇ ਨੇ, ਜਾਂ ਉਹ ਪਿੰਡ ਜਿਹੜੇ ਨੇ ਉਹਨਾਂ ਨੂੰ ਮੁਬਾਰਕ ਆ ਮੇਰੇ ਵੱਲੋਂ, ਜਿਨ੍ਹਾਂ ਪਿੰਡਾਂ ਦੇ ਵਿੱਚ ਪ੍ਰਬੰਧ ਬਹੁਤ ਵਧੀਆ ਨੇ। ਕੁਝ ਪਿੰਡਾਂ ਨੂੰ ਮੈਂ ਵੀ ਜਾਣਦਾ ਵਾਂ ਜਿਨ੍ਹਾਂ ਦੀ ਪੰਚਾਇਤਾਂ ਨੇ ਬਹੁਤ ਵਧੀਆ ਕੰਮ ਕੀਤਾ ਵੀ ਉਸ ਪਿੰਡ ਦੇ ਵਿੱਚ ਜਾ ਕੇ ਤੁਹਾਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਤੁਸੀਂ ਪਿੰਡ ਦੇ ਵਿੱਚ ਹੋ ਜਾਂ ਕਿਸੇ ਇੱਕ ਬਹੁਤ ਮਾਡਰਨ, ਕਿਸੇ ਅਲਟਰਾ ਮਾਡਰਨ ਸ਼ਹਿਰ ਦੇ ਵਿੱਚ ਤੁਸੀਂ ਘੁੰਮ ਰਹੇ ਹੈਗੇ ਹੋ। ਇਹੋ ਜਿਹੇ ਪਿੰਡ ਵੀ ਹੈਗੇ ਨੇ, ਪਰ ਬਹੁਤਾਤ ਪਿੰਡ 12,000 ਦੇ ਪਿੰਡ ਪੰਜਾਬ ਦੇ ਲੈ ਕੇ ਚੱਲੀਏ ਨਾ, ਤੇ ਜਿਹੜੇ ਚੰਗੇ ਮਾਡਰਨ ਪਿੰਡ ਨੇ ਉਹਨਾਂ ਦੇ ਵਿੱਚੋਂ 1000 ਕੁ ਪਿੰਡ ਕੱਢ ਲਈਏ, 11,000 ਪਿੰਡ ਦਾ ਬੇੜਾ ਗਰਕ ਇਸ ਵੇਲੇ ਹੋਇਆ ਪਿਆ ਸਰਕਾਰੀ ਨੀਤੀਆਂ ਦੇ ਕਰਕੇ। ਬਾਕੀ ਅਸੀਂ ਤੁਸੀਂ ਤੇ ਵੈਸੇ ਵੰਡੇ ਜਾਂਦੇ ਆ ਨਾ, ਕੋਈ ਕਹਿੰਦਾ ਮੈਂ ਅਕਾਲੀ ਆ, ਕੋਈ ਕਹਿੰਦਾ ਮੈਂ ਕਾਂਗਰਸੀ ਆ, ਕੋਈ ਅੱਜ ਕੱਲ੍ਹ ਆਪ ਦਾ ਢਕਵੰਜ ਚੱਕੀ ਫਿਰਦੇ, ਮੈਂ ਆਪ ਵਾਲਾ ਹੈਗਾ ਆ। ਪਰ ਅਸਲੀ ਤੋਂ ਤੇ ਰਹਿਣਾ ਤਾਂ ਅਸੀਂ ਇਕੱਠਿਆਂ ਹੀ ਆ, ਇੱਕੋ ਹੀ ਸਾਡਾ ਪਿੰਡ ਆ, ਇੱਕੋ ਸਾਡੀਆਂ ਇੱਕ ਦੂਜੇ ਨਾਲ ਸਾਂਝਾਂ ਹੈਗੀਆਂ ਨੇ। ਤੇ ਅਸੀਂ ਉਹਦੇ ਪਿੱਛੇ ਹੁਣ ਅਸੀਂ ਇੱਕ ਦੂਜੇ ਦੇ ਜੂੰਡੇ ਵੀ ਪੱਟਣੇ ਨੇ, ਦਾਰੂ ਵੀ ਪੀਣੀ ਹੈ, ਗਾਲਾਂ ਵੀ ਕੱਢਣੀਆਂ ਨੇ, ਧੀਆਂ ਧਿਆਣੀਆਂ ਦੇ ਵਿੱਚ ਗਾਲਾਂ ਕੱਢਣੀਆਂ ਨੇ, ਬਹੁਤ ਕੁਝ ਹੋਣਾ ਇਹਨਾਂ ਇਸ ਵੇਲੇ ਪਿੰਡਾਂ ਦੀ ਸਰਪੰਚ ਚੋਣਾਂ ਦੇ ਵਿੱਚ। ਉਹ ਦੇਖਦੇ ਆ ਆਏ ਦਿਨ ਖਬਰਾਂ ਦੇ ਵਿੱਚ ਬਹੁਤ ਕੁਝ ਆ ਰਿਹਾ ਹੈਗਾ। ਪਰ ਮੇਰੀ ਤੁਹਾਨੂੰ ਪੰਜਾਬੀਆਂ ਨੂੰ ਸਾਰਿਆਂ ਨੂੰ ਅਪੀਲ ਆ ਕਿਉਂ ਨਹੀਂ ਆਪਾਂ ਆਪਣੇ ਪਿੰਡਾਂ ਨੂੰ ਸੁਧਾਰ ਪਾ ਰਹੇ? ਅਸੀਂ ਇੰਨੇ ਲੋਕ, ਹੁਣ ਮੈਂ ਆਪਦੇ ਪਿੰਡ ਦੀ ਗੱਲ ਕਰਾਂ ਤਾਂ ਮੇਰੇ ਪਿੰਡੋਂ ਘੱਟੋ ਘੱਟ 20 ਦੇ ਕਰੀਬ ਸਟੂਡੈਂਟ ਇੱਥੇ ਆਏ ਹੋਣੇ ਆ। ਤੇ ਜੇ ਇੰਨੇ ਸਾਰੇ ਸਾਡੀ 20 ਸਟੂਡੈਂਟ ਬਾਹਰ ਹੋਣ ਦੇ ਬਾਵਜੂਦ ਵੀ ਸਾਡੇ ਪਿੰਡ ਦੇ ਵਿੱਚ ਜੇ ਇਹੀ ਕਰਪਸ਼ਨ ਹੀ ਹੋਈ ਜਾਣੀ ਹੈ, ਧਾਂਦਲੀ ਹੋਈ ਜਾਣੀ ਹੈ, ਤਾਂ ਫਿਰ ਇਹਦੇ ਦੱਸੋ ਫਿਰ ਸਾਡਾ ਦੁਨੀਆ ਤੇ ਆਇਆ ਤੇ ਕੋਈ ਫਾਇਦਾ? ਫਿਰ ਤਾਂ ਰੱਬ ਹੀ ਰਾਖਾ ਹੋ ਗਿਆ ਨਾ। ਫਿਰ ਲੁੱਟਣ ਵਾਲੇ ਤਾਂ ਲੁੱਟੀ ਜਾ ਰਹੇ, ਆਪਾਂ ਆਪਦੇ ਬਸ ਮਸਤੀ 'ਚ ਬੈਠੇ ਆ, ਚਲੋ ਠੀਕ ਹੈ, ਕੋਈ ਗੱਲ ਨਹੀਂ ਵੀ ਲੈ ਜਾਓ। ਮੈਂ ਤਾਂ ਹੁਣ ਵੀ ਕਈ ਸਰਪੰਚ ਦੇਖਦਾ ਹੁੰਦਾ, ਮੈਂ ਤਾਂ ਇਹ ਦੇਖਦਾ ਹੁੰਦਾ ਵੀ ਜਿਹੜਾ ਘਰੋਂ ਰੱਜਿਆ ਨਾ ਸਰਪੰਚੀ ਉਹ ਕਰ ਸਕਦਾ, ਭੁੱਖ ਨੰਗ ਦੇ ਪੱਲੇ ਕੱਖ ਨਹੀਂ। ਉਹ ਤੇ ਉਹ ਗੱਲ ਹੋ ਜਾਂਦੀ ਵੀ ਭੁੱਖੇ ਨੂੰ ਕਟੋਰਾ ਲੱਭਾ ਤੇ ਪਾਣੀ ਪੀ ਪੀ ਆਫਰ ਆ। ਮੈਂ ਤੇ ਇਦਾਂ ਦੇ ਕੋਠੀਆਂ ਪੈਂਦੀਆਂ ਵੇਖੀਆਂ ਨੇ। ਸੋ ਇਸ ਕਰਕੇ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ ਪੰਜਾਬ ਵਾਲਿਆਂ ਨੂੰ, ਪੰਜਾਬ ਦੇ ਵਿੱਚ ਚੰਗੇ ਲੋਕਾਂ ਦੀ ਚੋਣ ਕਰੋ ਜਿਹੜੇ ਸਾਡੇ ਸਿਸਟਮ ਨੂੰ ਸੁਧਾਰ ਸਕਣ, ਨਹੀਂ ਤੇ ਬਹੁਤ ਬੁਰੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਹੋਣੇ ਆ। ਚੋਰ ਘਰ ਘਰ ਵੜਨੇ ਹੈਗੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਡਾਕੇ ਪੈਣੇ ਸ਼ੁਰੂ ਹੋ ਚੁੱਕੇ ਨੇ, ਪਿੰਡਾਂ ਦੇ ਵਿੱਚ ਵੀ ਇਸ ਵੇਲੇ ਕੋਈ ਸੇਫ ਨਹੀਂ ਬੈਠਾ ਹੈਗਾ, ਹਾਲਾਤ ਬਹੁਤ ਮਾੜੇ ਹੋਣ ਵਾਲੇ ਨੇ। ਇਸ ਕਰਕੇ ਮੇਰੀ ਅਪੀਲ ਨੂੰ ਜ਼ਰੂਰ ਮੰਨਿਓ ਜੇ ਪਲੀਜ਼, ਕਮ ਸੋ ਕਮ ਪੰਜਾਬ ਦੇ ਵਿੱਚ ਚੰਗੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਚੋਣ ਕਰੋ ਤੇ ਉਹਨਾਂ ਨੂੰ ਅੱਗੇ ਲੈ ਕੇ ਜਾਓ ਤਾਂ ਜੋ ਪੰਜਾਬ ਜਿਹੜਾ ਨਾ ਉਹ ਹੱਸਦਾ ਵਸਦਾ ਖੁਸ਼ਹਾਲ ਬਣਿਆ ਰਵੇ। ਸੋ ਦੁਬਾਰਾ ਫਿਰ ਤੁਹਾਡੇ ਨਾਲ ਹਾਜ਼ਰੀ ਲਵਾਉਂਦੇ ਆ ਜੀ, ਰੱਬ ਰਾਖਾ।